ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Sukhjinder Toor. ਉਮੀਦ ਆ ਮੇਰੀਆਂ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਮੈਂ ਤੁਹਾਡੇ ਸਾਹਮਣੇ ਇੱਕ ਸੱਚੀ ਸਟੋਰੀ ਲੈ ਕੇ ਹਾਜ਼ਰ ਹੋਈ ਹਾਂ। ਦੁਨੀਆ ਵਿੱਚ ਸਭ ਤੋਂ ਮਾਂ ਤੇ ਧੀ ਦਾ ਰਿਸ਼ਤਾ ਪਵਿੱਤਰ ਮੰਨਿਆ ਜਾਂਦਾ ਹੈ। ਮਿੱਤਰ ਦੋਸਤ ਸਾਰੇ ਸਵਾਰਥੀ ਕਹੇ ਜਾਂਦੇ ਹਨ, ਪਰ ਫਿਰ ਵੀ ਰਿਸ਼ਤੇ ਨਿਭਾਏ ਜਾਂਦੇ ਹਨ। ਇੱਕ ਮਾਂ ਨੇ ਮਾਂ ਤੇ ਧੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ। ਇਹ ਵਿਧਵਾ ਔਰਤ ਅਰੁਣਾ ਦੇਵੀ ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਦੀ ਵਿਕਾਸ ਕਲੋਨੀ ਦੇ ਰਹਿਣ ਵਾਲੀ ਹੈ, ਜਿਸ ਦੇ ਚਾਰ ਲੜਕੀਆਂ ਤੇ ਇੱਕ ਲੜਕਾ ਸੀ। ਲੜਕੇ ਦੀ ਦੋ ਹਜ਼ਾਰ ਬਾਈ ਵਿੱਚ ਐਕਸੀਡੈਂਟ ਨਾਲ ਮੌਤ ਹੋ ਜਾਂਦੀ ਹੈ। ਲੜਕੇ ਦੀ ਮੌਤ ਤੋਂ ਬਾਅਦ ਤਿੰਨ ਧੀਆਂ ਦੇ ਵਿਆਹ ਹੋਏ ਹੁੰਦੇ ਹਨ ਅਤੇ ਇੱਕ ਧੀ ਕੁਆਰੀ, ਜਿਸ ਦਾ ਨਾਂ ਅਨੂ ਸੀ। ਲੜਕੇ ਦੀ ਮੌਤ ਤੋਂ ਬਾਅਦ ਮਾਂ ਆਸ਼ਕੀਆਂ ਵਿੱਚ ਪੈ ਜਾਂਦੀ ਹੈ। ਧੀ ਨੂੰ ਪਤਾ ਲੱਗ ਜਾਂਦਾ ਤੇ ਧੀ ਉਸ ਨੂੰ ਰੋਕਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਘਰੇ ਲੜਾਈ ਝਗੜਾ ਰਹਿਣ ਲੱਗ ਜਾਂਦਾ ਹੈ। ਉਸ ਨੇ ਆਪਣਾ ਮਕਾਨ ਵੀ ਵੇਚਣ ਤੇ ਲਾਇਆ, ਪਰ ਧੀ ਨੇ ਨਹੀਂ ਵੇਚਣ ਦਿੱਤਾ ਅਨੂ ਨੇ, ਕਿਉਂਕਿ ਉਹ ਕਹਿੰਦੀ ਮੇਰੇ ਪਿਤਾ ਦੀ ਯਾਦ ਹੈ ਤੇ ਮੈਂ ਵੇਚਣ ਨਹੀਂ ਦੇਣਾ। ਉਸ ਨੇ ਆਪਣੇ ਆਸ਼ਕੀਆਂ ਦੇ ਵਿੱਚ ਕੁਆਰੀ ਧੀ ਨੂੰ ਰੋੜਾ ਬਣਦੀ ਨੂੰ ਦੇਖ ਕੇ ਆਪਣੇ ਆਸ਼ਕ ਸਤਿਗੁਰ ਸਿੰਘ ਦੇ ਨਾਲ ਮਿਲ ਕੇ ਉਸ ਨੂੰ ਮਾਰਨ ਦਾ ਪਲਾਨ ਬਣਾ ਲਿਆ। ਪਲਾਨ ਬਣਾਉਣ ਤੋਂ ਬਾਅਦ ਉਹ ਆਪਣੀ ਕਿਸੇ ਦੂਸਰੀ ਲੜਕੀ ਕੋਲੇ ਚਲੀ ਜਾਂਦੀ ਹੈ ਤੇ ਅਨੂ ਆਪਣੀ ਜੌਬ ਤੇ ਚਲੀ ਜਾਂਦੀ ਹੈ। ਅਨੂ ਜੋ ਕਿ ਪੱਚੀ ਸਾਲ ਦੀ ਲੜਕੀ ਆਪਣੀ ਪ੍ਰਾਈਵੇਟ ਜੌਬ ਕਰਦੀ ਸੀ। ਚਾਰ ਤਰੀਕ ਦੀ ਰਾਤ ਨੂੰ ਜਦੋਂ ਸ਼ਾਮ ਨੂੰ ਉਹ ਵਾਪਸ ਘਰੇ ਆਉਂਦੀ ਹੈ ਜੌਬ ਤੋਂ, ਉਸ ਨੂੰ ਨਹੀਂ ਪਤਾ ਹੁੰਦਾ ਕਿ ਮੇਰੀ ਮੌਤ ਘਰੇ ਲੁਕੀ ਬੈਠੀ ਹੈ। ਉਹ ਦਰਿੰਦਾ ਮਾਂ ਦਾ ਆਸ਼ਿਕ ਘਰ ਵਿੱਚ ਲੁਕਿਆ ਹੋਇਆ ਹੁੰਦਾ ਹੈ ਤੇ ਅਨੂ ਆ ਕੇ ਜਦੋਂ ਲੌਕ ਖੋਲ੍ਹਦੀ ਹੈ ਤਾਂ ਉਸ ਦੇ ਆਉਣ ਸਾਰ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਉਸ ਤੇ ਵਾਰ ਕਰ ਦਿੰਦਾ। ਚੀਕਾਂ ਮਾਰਦੀ ਹੈ ਤੇ ਆਂਢੀ ਗੁਆਂਢੀ ਚੀਕਾਂ ਸੁਣ ਕੇ ਆਉਂਦੇ ਆ ਤੇ ਇੱਕ ਗੁਆਂਢੀ ਕਹਿੰਦਾ ਵੀ ਇਹਨਾਂ ਦੇ ਘਰੇ ਨਿੱਤ ਹੀ ਲੜਾਈ ਹੁੰਦੀ ਆ ਮਕਾਨ ਵੇਚਣ ਕਰਕੇ। ਉਹ ਫਿਰ ਵਿਚਾਰਾ ਗੇੜੇ ਗੂੜੇ ਦੇ ਕੇ ਚਲਿਆ ਜਾਂਦਾ। ਜਦੋਂ ਉਸ ਨੂੰ ਚੀਕਾਂ ਨਹੀਂ ਸੁਣਦੀਆਂ, ਉਸ ਤੋਂ ਬਾਅਦ ਪਿੱਛੇ ਕੋਈ ਡੂੰਘਾ ਕਮਰਾ ਹੁੰਦਾ ਤੇ ਉਸ ਦੇ ਵਿੱਚ ਲਿਜਾ ਕੇ ਉਹ ਕਤਲ ਕਰਕੇ ਉਹਨੂੰ ਸਿੱਟ ਜਾਂਦਾ। ਜਦੋਂ ਉਹ ਕਤਲ ਕਰਕੇ ਲਾਈਟਾਂ ਬੁਝਾ ਕੇ ਤੇ ਲੌਕ ਲਾ ਕੇ ਜਾਂਦਾ ਹੈ ਤੇ ਭੱਜਦਾ ਤੇ ਉਸ ਨੂੰ ਗੁਆਂਢੀ ਦੇਖ ਲੈਂਦੇ ਵੀ ਕੋਈ ਮਰਦ ਭੱਜ ਕੇ ਗਿਆ ਇੱਥੋਂ।
ਜਦੋਂ ਉਹ ਭੱਜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਗੁਆਂਢੀ ਫੇਰ ਬਜ਼ੁਰਗ ਵਿਚਾਰਾ ਅਨੂ ਦੇ ਫੋਨ ਤੇ ਫੋਨ ਕਰਦਾ ਤੇ ਅਨੂ ਦਾ ਫੋਨ ਤਾਂ ਉਹ ਦਰਿੰਦਾ ਨਾਲ ਹੀ ਲੈ ਜਾਂਦਾ। ਫਿਰ ਉਹ ਥਾਣੇ ਵਿੱਚ ਫੋਨ ਕਰਦੇ ਤਾਂ ਥਾਣਿਓਂ ਪੁਲਿਸ ਆਉਂਦੀ ਹੈ, ਜਿਸ ਦਾ ਨਾਂ ਜਸਵਿੰਦਰ ਸਿੰਘ ਇੰਸਪੈਕਟਰ ਹੈ, ਤੇ ਉਹ ਅੰਦਰ ਲੋਕ ਤੋੜ ਕੇ, ਤਾਲੇ ਤੋੜ ਕੇ ਅੰਦਰ ਜਾਂਦਾ ਤੇ ਉਹ ਕਿਸੇ ਵੀ ਆਂਢੀ ਗੁਆਂਢੀ ਨੂੰ ਅੰਦਰ ਨਹੀਂ ਜਾਣ ਦਿੰਦੇ, ਕਿਉਂਕਿ ਉਹਨਾਂ ਦੀ ਜਾਂਚ ਦਾ ਵਿਸ਼ਾ ਹੁੰਦਾ। ਉਹ ਅੰਦਰ ਜਾਂਦੇ ਆ ਤਾਂ ਦੇਖਦਾ ਵਾ ਤੇ ਅਨੂ ਦੀ ਲਾਸ਼ ਖੂਨ ਨਾਲ ਲੱਥ-ਪੱਥ ਤੇ ਬਹੁਤ ਹੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਪਿਆ ਹੁੰਦਾ ਹੈ। ਉਹ ਪੁਲਿਸ ਵਾਲੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੇ ਤੇ ਸਵੇਰ ਨੂੰ ਤਾਲੇ ਲਾ ਜਾਂਦੇ ਤੇ ਸਵੇਰ ਨੂੰ ਫੇਰ ਆਉਂਦੇ ਤੇ ਉਹ ਮਾਂ ਪਖੰਡਣ ਆ ਕੇ ਗੁਆਂਢੀਆਂ ਦੇ ਕੰਧ ਤੇ ਬੈਠ ਜਾਂਦੀ ਆ। ਪਖੰਡ ਕਰਦੀ ਵੀ ਜੇ ਮੈਂ ਘਰੇ ਹੁੰਦੀ ਤਾਂ ਮੈਂ ਆਪਦੀ ਧੀ ਨੂੰ ਬਚਾਉਂਦੀ, ਜਦੋਂ ਕਿ ਉਸ ਨੇ ਆਪਦੇ ਹੱਥੀਂ ਸਾਰਾ ਕੁਛ ਆਸ਼ਕ ਦੇ ਨਾਲ ਰਲ ਕੇ ਸਤਿਗੁਰ ਸਿੰਘ ਦੇ, ਜਿਸ ਦਾ ਨਾਮ ਪੁਲਿਸ ਸਤਨਾਮ ਸਿੰਘ ਕਹਿ ਰਹੀ ਆ, ਉਸ ਦੇ ਨਾਲ ਰਲ ਕੇ ਉਸ ਨੂੰ ਸਾਰਾ ਪਲਾਨ ਬਣਾ ਕੇ ਤਾਂ ਘਰੋਂ ਗਈ ਹੁੰਦੀ ਹੈ ਤੇ ਮੁੜ ਕੇ ਪਖੰਡ ਕਰਦੀ ਤੇ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਵੀ ਅੱਥਰੂ ਨਹੀਂ ਆਉਂਦਾ। ਜਿਸ ਮਾਂ ਦਾ ਜਵਾਨ ਪੁੱਤ ਮਰਿਆ ਹੋਵੇ, ਉਸ ਮਾਂ ਨੂੰ ਤਾਂ ਰੋਟੀ ਖਾਣੀ ਵੀ ਭੁੱਲ ਜਾਂਦੀ ਹੈ ਤੇ ਇਸ ਨੇ ਤਾਂ ਆਸ਼ਕੀਆਂ ਵਿੱਚ ਪੈ ਕੇ ਆਪਣੀ ਧੀ ਵੀ ਮਰਵਾ ਦਿੱਤੀ। ਕਿਵੇਂ ਆਪਾਂ ਬੱਚੇ ਨੂੰ ਪਾਲਿਆ ਤੇ ਕਿਵੇਂ ਉਸਨੇ ਐਡੀ ਕੀਤੀ, ਕਿਵੇਂ ਪਾਲਦੇ ਆ ਬੱਚੇ ਨੂੰ ਤੇ ਕਿਵੇਂ ਪੱਚੀ ਸਾਲ ਦੀ ਕੀਤੀ ਤੇ ਜੌਬ ਤੇ ਲੱਗੀ ਤੇ ਕਿਵੇਂ ਨਿੱਕੀ ਹੁੰਦੀ ਪਾਲੀ ਤੇ ਕਿਵੇਂ ਉਸ ਨੂੰ ਮਰਵਾਇਆ। ਇਹੋ ਜਿਹੀਆਂ ਦਰਿੰਦੀਆਂ ਮਾਵਾਂ ਡੈਣਾਂ ਜੋ ਕਿ ਆਸ਼ਕਾਂ ਦੇ ਨਾਲ ਰਲ ਕੇ ਕੋਈ ਆਪਣੇ ਪਤੀ ਨੂੰ ਮਰਵਾਉਂਦੀ ਆ, ਕੋਈ ਆਪਣੇ ਬੱਚਿਆਂ ਨੂੰ ਮਰਵਾਈ ਜਾਂਦੀ, ਇਸੇ ਤਰ੍ਹਾਂ ਇਸ ਨੇ ਵੀ ਆਪਣੀ ਧੀ ਮਰਵਾਤੀ। ਇਸ ਨੇ ਸਾਰੀ ਦੁਨੀਆ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਇਹੋ ਜਿਹੀਆਂ ਡੈਣਾਂ ਮਾਵਾਂ ਨੂੰ ਵੱਧ ਤੋਂ ਵੱਧ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਹਨ, ਜੋ ਕਿ ਅੱਗੇ ਤੋਂ ਹੋਰ ਜਿਹੜੀਆਂ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੀਆਂ ਜਨਾਨੀਆਂ, ਉਹ ਕੁਛ ਸਮਝ ਸਕਣ ਵੀ ਇਸ ਤਰ੍ਹਾਂ ਹੁੰਦਾ ਸਾਡੇ ਨਾਲ ਜੇ ਅਸੀਂ ਇਹੋ ਜਿਹਾ ਗਲਤ ਕੰਮ ਕਰਦੀਆਂ। ਇਹੋ ਜਿਹੀਆਂ ਮਾਵਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਧਾਰਾਵਾਂ ਲੱਗਣੀਆਂ ਚਾਹੀਦੀਆਂ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੱਧ ਤੋਂ ਵੱਧ ਕਮੈਂਟ ਕਰਨੇ। ਮੈਂ ਤੁਹਾਡੀ ਆਪਣੀ Sukhjinder Toor, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।